ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਪ੍ਰੇਮ ਸਿੰਘ ਸਫਰੀ। ਇੱਕ ਕਾਂਗਰਸ ਪ੍ਰਧਾਨ ਦੀ, ਰਾਜਾ ਵੜਿੰਗ ਦੀ ਮੈਂ ਵੀਡੀਓ ਸੁਣੀ। ਉਹ ਵੈਸੇ ਕਦੋਂ ਵੀ ਕਿਤੇ ਇਲੈਕਸ਼ਨ, ਉਹ ਵਿਵਾਦਾਂ ਦੇ ਵਿੱਚ ਹੀ ਗੱਲ ਕਰਦੇ ਆ, ਐਸਸੀ ਸਮਾਜ ਨੂੰ ਟਾਰਗੇਟ ਕਰਦੇ ਆ। ਇਸ ਰਾਜੇ ਵੜਿੰਗ ਨੂੰ ਇਹ ਨਹੀਂ ਪਤਾ ਅੱਜ ਤੱਕਰ ਜੋ ਪਿਛਲੀ ਟਾਈਮ ਤੱਕਰ ਤੁਹਾਡੀ ਸਰਕਾਰ ਸੈਂਟਰ ਤੱਕਰ ਰਹੀ ਆ, ਪੰਜਾਬ ਤੱਕਰ ਰਹੀ, ਉਹ ਐਸਸੀ ਬੰਦਿਆਂ ਨੇ ਬਣਾਈ, ਐਸਸੀ ਕਮਿਊਨਿਟੀ ਨੇ ਬਣਾਈ। ਤੇ ਤੂੰ ਕਿੰਨੇ ਵਾਰੀ ਟਾਰਗੇਟ ਆ, ਮੈਂ ਬੋਲ ਨਹੀਂ ਸਕਦਾ। ਸਭ ਨੂੰ ਪਤਾ ਵੀ ਜਦੋਂ ਵੀ ਇਹ ਪੁੱਠੇ ਸਿੱਧੇ ਜਵਾਬ ਦਿੰਦਾ ਐਸਸੀਆਂ ਨੂੰ, ਕਦੀ ਕੁਛ ਬੋਲਦਾ, ਕਦੀ ਕੁਛ ਬੋਲਦਾ, ਤੇ ਉਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ, ਜਿਹੜਾ ਇਹਨਾਂ ਨੇ ਸਾਡੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਬਾਰੇ, ਸਰਵਸੀ ਬਾਰੇ ਗੱਲਬਾਤ ਕੀਤੀ ਆ, ਤੇ ਮੈਂ ਤੁਹਾਨੂੰ ਉਹ ਸੁਣਾਣਾ।
ਮਜ਼੍ਹਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ।
ਹੁਣ ਮੈਂ ਰਾਜੇ ਵੜਿੰਗ ਨੂੰ ਪੁੱਛਣਾ ਚਾਹਣਾ, ਰਾਜਾ ਵੜਿੰਗ ਜੀ, ਇਹ ਉਹ ਰੰਗਰੇਟਾ ਸੀ ਜਿਹਨੂੰ ਤੁਸੀਂ ਕਾਲਾ ਰੰਗ ਦੱਸ ਰਹੇ ਹੋ, ਪੱਠੇ ਪਾਉਣ ਵਾਲਾ ਦੱਸ ਰਹੇ ਹੋ, ਤੇ 2012 ਤੋਂ ਪਹਿਲਾਂ ਤੁਸੀਂ ਵੀ ਰਾਜਾ ਵੜਿੰਗ ਜੀ ਪੱਠੇ ਹੀ ਪਾਉਂਦੇ ਸੀ। ਤੇਰੀ ਔਕਾਤ ਨਹੀਂ ਤੂੰ ਮਜ਼੍ਹਬੀ ਸਿੱਖਾਂ ਬਾਰੇ ਗੱਲ ਕਰੇ। ਮਜ਼੍ਹਬੀ ਸਿੱਖਾਂ ਦੀਆਂ ਕੁਰਬਾਨੀਆਂ ਬਾਰੇ ਤੈਨੂੰ ਪਤਾ ਹੋਣਾ ਚਾਹੀਦਾ। ਇਹ ਉਹ ਸਾਡੇ ਰਹਿਬਰ ਸੀ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਹੋਈਆਂ ਕਾਂਗਰਸ ਵਾਸਤੇ। ਕਿੰਨੇ ਵਾਰੀ ਦੇ ਐਮਪੀ ਬਣੇ, ਗਵਰਨਰ ਲੱਗੇ ਹੋਏ, ਪਰ ਇੰਨੇ ਜ਼ਿਆਦਾ ਪੜ੍ਹੇ ਲਿਖੇ ਹੋਏ ਸੀ, ਪੀਐਚਡੀ ਉਹਨਾਂ ਦੀ ਕੀਤੀ ਹੋਈ ਸੀ। ਉਹ ਆਪਣੀ ਮਿਹਨਤ ਕਰਕੇ ਰਾਸ਼ਟਰਪਤੀ ਬਣੇ। ਤੂੰ ਕੌਣ ਆ ਬਣਾਉਣ ਵਾਲਾ? ਤੇਰੀ ਕਾਂਗਰਸ ਕੌਣ ਬਣਾਉਣ ਵਾਲੀ ਆ? ਤੁਹਾਡੀ ਮਜਬੂਰੀ ਸੀ ਉਹਨੂੰ ਬਣਾਉਣਾ, ਤੇਰੀ ਕਾਂਗਰਸ ਪਾਰਟੀ ਦੀ ਮਜਬੂਰੀ ਸੀ ਉਹਨੂੰ ਬਣਾਉਣਾ। ਪਰ ਜਿਹੜੀ ਤੂੰ ਗੱਲ ਕੀਤੀ, ਤੂੰ ਰੰਗਰੇਟਿਆਂ ਦਾ ਇਤਿਹਾਸ ਪੜ੍ਹ ਕੇ ਤੇ ਕਿੰਨੀਆਂ ਕੁਰਬਾਨੀਆਂ, ਤੇਰੀ ਕੁਰਬਾਨੀ ਕੀ ਆ? ਰਾਜਾ ਵੜਿੰਗ ਜੀ, ਸੋਚ ਸਮਝ ਕੇ ਬੋਲਿਆ ਕਰੋ, ਸਾਨੂੰ ਬੋਲਣ ਦੀ ਲੋੜ ਨਾ ਪਵੇ, ਤੇ ਨਹੀਂ ਤਾਂ ਕਿਸੇ ਦਿਨ ਐਸਾ ਕੰਮ ਆਊਗਾ, ਸਾਨੂੰ ਤੇਰੇ ਪੋਤੜੇ ਨਾ ਫੁੱਲਣੇ ਪੈ ਜਾਣ, ਤੇਰਾ ਪਿੱਛੇ ਕੀ ਸੀ, ਪਿਛੋਕੜ ਕੀ ਸੀ। ਤੇ ਗੱਲ ਉਹ ਕਰੋ ਜਿਹੜੀ ਕਰਨ ਵਾਲੀ, ਐਸਸੀ ਸਮਾਜ ਨੂੰ ਟਾਰਗੇਟ ਨਾ ਕਰੋ। ਹੁਣ ਤੱਕ ਜਿੰਨੀ ਵਾਰੀ ਵੀ ਕਾਂਗਰਸੀ ਸਰਕਾਰ ਸੈਂਟਰ ਜਾਂ ਪੰਜਾਬ 'ਚ ਬਣਾਈ ਹੈ, ਐਸਸੀ ਸਮਾਜ ਨੇ ਬਣਾਈ ਆ। ਐਸਸੀ ਸਮਾਜ ਦਾ ਧੱਕਿਆ ਹੋਇਆ, ਮਜ਼੍ਹਬੀ ਸਿੱਖਾਂ ਧੱਕਿਆ ਆ, ਤੂੰ ਸੂਤ ਨਹੀਂ ਆਉਣਾ। ਤੇ ਇਹ ਤੈਨੂੰ ਜਿਹੜਾ ਤੂੰ ਇਹ ਬਿਆਨ ਦਿੱਤਾ, ਜਾਂ ਤਾਂ ਇਸ ਤੇ ਮਾਫੀ ਮੰਗਣੀ ਪਊਗੀ ਤੈਨੂੰ, ਤੇ ਨਹੀਂ ਤਾਂ ਤੈਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ ਰਾਜਾ ਵੜਿੰਗ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।